ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਹੋ ਜਾਓ ਤਿਆਰ, ਕਿਉਂਕਿ ਹੁਣ ਭਗਵਾਨ ਸੂਰਜ ਦੇਵ ਦੇ ਆਸ਼ੀਰਵਾਦ ਦੇ ਨਾਲ 1 ਜੂਨ ਤੋਂ 15 ਜੂਨ, ਯਾਨੀ ਕਿ ਜੂਨ ਮਹੀਨੇ ਦੇ ਇਹਨਾਂ 15 ਦਿਨਾਂ ਦੇ ਅੰਦਰ ਸੂਰਜ ਦੀ ਤਰ੍ਹਾਂ ਚਮਕੇਗਾ ਤੁਹਾਡਾ ਭਾਗ। ਜੀ ਹਾਂ ਦੋਸਤੋ, ਤੁਹਾਨੂੰ ਭਗਵਾਨ ਸੂਰਜ ਦੇਵ ਜੀ ਦੇ ਆਸ਼ੀਰਵਾਦ ਦੇ ਨਾਲ 1 ਜੂਨ ਤੋਂ 15 ਜੂਨ, ਯਾਨੀ ਕਿ ਇਹਨਾਂ 15 ਦਿਨਾਂ ਦੇ ਅੰਦਰ 5 ਸ਼ੁਭ ਸਮਾਚਾਰ ਤੇ ਵੱਡੇ ਸਰਪ੍ਰਾਈਜ਼ ਮਿਲਣਗੇ। ਜੀ ਹਾਂ ਦੋਸਤੋ, ਸਾਰੇ ਕੰਮ ਛੱਡ ਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ। ਦੋਸਤੋ, ਤੁਹਾਨੂੰ ਦੱਸ ਦਈਏ, ਭਗਵਾਨ ਸੂਰਜ ਦੇਵ ਦੇ ਆਸ਼ੀਰਵਾਦ ਦੇ ਨਾਲ ਤੁਹਾਡੇ ਲਈ ਜੂਨ ਦਾ ਮਹੀਨਾ ਬਹੁਤ ਹੀ ਵਧੀਆ ਜਾਣ ਵਾਲਾ ਹੈ। ਭਗਵਾਨ ਸੂਰਜ ਦੇਵ ਤੁਹਾਡੇ ਉੱਪਰ ਬਹੁਤ ਹੀ ਪ੍ਰਸੰਨ ਹਨ, ਮਿਹਰਬਾਨ ਹਨ। ਇਹਨਾਂ 15 ਦਿਨਾਂ ਦੇ ਅੰਦਰ ਤੁਹਾਡੀ ਕਿਸਮਤ ਬਦਲ ਜਾਵੇਗੀ। ਗ੍ਰਹਿ ਨਛੱਤਰਾਂ ਦੇ ਵਿੱਚ ਬਹੁਤ ਹੀ ਵੱਡਾ ਬਦਲਾਵ ਹੋ ਰਿਹਾ ਹੈ, ਉਲਟ ਫੇਰ ਹੋ ਰਿਹਾ ਹੈ, ਜਿਸ ਦੀ ਵਜ੍ਹਾ ਦੇ ਨਾਲ ਭਗਵਾਨ ਸੂਰਜ ਦੇਵ ਦੀ ਕਿਰਪਾ ਦੇ ਨਾਲ ਸੂਰਜ ਦਾ ਸ਼ੁਭ ਯੋਗ, ਰਵੀ ਯੋਗ, ਦਵ ਪੁਸ਼ਕਰ ਯੋਗ, ਰਾਜ ਯੋਗ, ਕਾਰਜ ਸਿੱਧੀ ਯੋਗ, ਸਵਾਰਥ ਸਿੱਧੀ ਯੋਗ, ਸੁਭਾਗਿਆ ਯੋਗ ਬਣ ਰਿਹਾ ਹੈ, ਜਿਸ ਨਾਲ ਕਿ ਇਹ ਸਮਾਂ ਤੁਹਾਡੇ ਲਈ ਬਹੁਤ ਹੀ ਲਾਭ ਦੇਣ ਵਾਲਾ ਸਮਾਂ ਹੈ। 5 ਸ਼ੁਭ ਸਮਾਚਾਰ ਅਤੇ ਵੱਡੇ ਵੱਡੇ ਸਰਪ੍ਰਾਈਜ਼ ਤੁਹਾਨੂੰ ਮਿਲਣਗੇ। ਇਹਨਾਂ 15 ਦਿਨਾਂ ਦੇ ਅੰਦਰ ਇਹ ਸਮਾਂ ਤੁਹਾਡੇ ਲਈ ਬਹੁਤ ਹੀ ਭਾਗਸ਼ਾਲੀ ਹੈ। ਇਹ ਸਮਝ ਲਓ ਕਿ ਸੋਨੇ ਦੇ ਰੱਥ ਤੇ ਹੁਣ ਤੁਹਾਡੀ ਕਿਸਮਤ ਸਵਾਰ ਹੋਣ ਜਾ ਰਹੀ ਹੈ। ਹੁਣ ਤੁਹਾਡੇ ਜੋ ਵੀ ਦੁਸ਼ਮਣ ਹਨ, ਜੋ ਤੁਹਾਡੇ ਤੋਂ ਸੜਦੇ ਹਨ, ਜਲਨ ਕਰਦੇ ਹਨ, ਹੁਣ ਉਹ ਜਲ ਕੇ ਰਾਖ ਹੋ ਜਾਣਗੇ। ਉਹਨਾਂ ਤੋਂ ਤੁਹਾਡੀ ਤਰੱਕੀ ਦੇਖੀ ਨਹੀਂ ਜਾਵੇਗੀ, ਕਿਉਂਕਿ ਹੁਣ ਤੁਸੀਂ ਸਫਲਤਾਵਾਂ ਦੇ ਝੰਡੇ ਗੱਡਣ ਵਾਲੇ ਹੋ। ਵੱਡੇ ਵੱਡੇ ਲਾਭ, ਧਨ ਲਾਭ, ਵੱਡੀਆਂ ਵੱਡੀਆਂ ਸਫਲਤਾਵਾਂ ਦੀ ਪ੍ਰਾਪਤੀ ਹੋਣ ਜਾ ਰਹੀ ਹੈ। ਤੁਹਾਨੂੰ ਇਹਨਾਂ 15 ਦਿਨਾਂ ਦੇ ਅੰਦਰ ਜੂਨ ਮਹੀਨੇ ਦੇ ਪਹਿਲੇ 15 ਦਿਨ ਬੜੇ ਹੀ ਲਾਭਦਾਇਕ ਹਨ ਤੁਹਾਡੇ ਲਈ। ਤਾਂ ਦੋਸਤੋ, ਕਿਹੜੀਆਂ-ਕਿਹੜੀਆਂ ਵੱਡੀਆਂ ਖੁਸ਼ਖਬਰੀਆਂ ਹਨ, ਕਿਸ ਪ੍ਰਕਾਰ ਭਗਵਾਨ ਸੂਰਜ ਦੇਵ ਦੀ ਕਿਰਪਾ ਤੁਹਾਡੇ ਉੱਪਰ ਬਣੇਗੀ, ਕਿੰਨਾ ਕਿੰਨਾ ਖੇਤਰਾਂ ਦੇ ਵਿੱਚ ਖੁਸ਼ਖਬਰੀਆਂ ਮਿਲਣਗੀਆਂ, ਵੀਡੀਓ ਵਿੱਚ ਇਹ ਸਾਰੀ ਗੱਲਬਾਤ ਤੁਹਾਨੂੰ ਦੱਸਣ ਜਾ ਰਹੇ ਹਾਂ। ਤੁਹਾਨੂੰ ਇਹਨਾਂ 15 ਦਿਨਾਂ ਦੇ ਅੰਦਰ ਜੂਨ ਮਹੀਨੇ ਦੇ ਪਹਿਲੇ 15 ਦਿਨ ਬੜੇ ਹੀ ਲਾਭਦਾਇਕ ਹਨ ਤੁਹਾਡੇ ਲਈ। ਤਾਂ ਦੋਸਤੋ, ਕਿਹੜੀਆਂ-ਕਿਹੜੀਆਂ ਖੁਸ਼ਖਬਰੀਆਂ ਹਨ, ਕਿਸ ਪ੍ਰਕਾਰ ਭਗਵਾਨ ਸੂਰਜ ਦੇਵ ਦੀ ਕਿਰਪਾ ਤੁਹਾਡੇ ਉੱਪਰ ਬਰਸੇਗੀ, ਇਹ ਸਾਰੀ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ।
ਕਿਉਂਕਿ ਇਹ ਵੀਡੀਓ ਬਹੁਤ ਹੀ ਮਹੱਤਵਪੂਰਨ ਹੋਣ ਜਾ ਰਹੀ ਹੈ। ਇਸ ਸਮੇਂ ਦਾ ਲਾਭ ਉਠਾਓ। ਤਾਂ ਦੋਸਤੋ, ਕਿਹੜੀਆਂ-ਕਿਹੜੀਆਂ ਖੁਸ਼ਖਬਰੀਆਂ ਹਨ ਅਤੇ ਇਸ ਦੇ ਨਾਲ ਨਾਲ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਰੱਖਣੀਆਂ ਹਨ, ਇਹ ਸੰਪੂਰਨ ਜਾਣਕਾਰੀ ਦੇਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ, ਮਾਤਾ ਲਕਸ਼ਮੀ ਜੀ ਦੇ ਸੱਚੇ ਭਗਤ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਦੋਸਤੋ, ਇਹਨਾਂ 15 ਦਿਨਾਂ ਦਾ ਜੋ ਸਮਾਂ ਹੈ, ਇਹ ਪੂਰੇ 11 ਸਾਲਾਂ ਦੇ ਬਾਅਦ ਆਇਆ ਹੈ। 11 ਸਾਲਾਂ ਦੇ ਬਾਅਦ ਇੰਨਾ ਦੁਰਲੱਭ ਯੋਗ ਹੈ ਜਿਸ ਵਿੱਚ ਤੁਹਾਨੂੰ 5 ਸ਼ੁਭ ਸਮਾਚਾਰ ਅਤੇ ਵੱਡੇ ਵੱਡੇ ਸਰਪ੍ਰਾਈਜ਼ ਮਿਲਣਗੇ। ਇੰਨਾ ਵੱਡਾ ਉਲਟ ਫੇਰ ਹੋਵੇਗਾ, ਗ੍ਰਹਿ ਨਕਸ਼ਤਰਾਂ ਦੇ ਬਦਲਾਵ ਹੋਣਗੇ। ਤਾਂ ਇਹ ਸਮੇਂ ਦੀ ਚਾਲ ਤੁਹਾਡੇ ਪੱਖ ਵਿੱਚ ਹੈ। ਤਾਂ ਕਿਸ ਪ੍ਰਕਾਰ ਸੂਰਜ ਦੇਵ ਦੀ ਕਿਰਪਾ ਬਰਸੇਗੀ, ਵੀਡੀਓ ਵਿੱਚ ਦੱਸਾਂਗੇ, ਤਾਂ ਪੂਰੀ ਵੀਡੀਓ ਨੂੰ ਜ਼ਰੂਰ ਦੇਖਣਾ। ਭਗਵਾਨ ਸੂਰਜ ਦੇਵ ਦੇ ਆਸ਼ੀਰਵਾਦ ਦੇ ਨਾਲ ਤੁਹਾਡੀ ਰਾਸ਼ੀ ਵਾਲਿਆਂ ਦੇ ਲਈ 1 ਜੂਨ ਤੋਂ ਹੀ 15 ਜੂਨ, ਯਾਨੀ ਕਿ ਜੂਨ ਮਹੀਨੇ ਦੇ ਇਹਨਾਂ 15 ਦਿਨਾਂ ਦਾ ਜੇ ਇਹ ਮਹੱਤਵਪੂਰਨ ਸਮਾਂ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਸਮਾਂ ਤੁਹਾਡੇ ਲਈ ਅਤਿਅੰਤ ਲਾਭ ਦੇਣ ਵਾਲਾ ਸਮਾਂ ਹੈ। ਤੁਹਾਡੇ ਗ੍ਰਹਿਾਂ ਦੇ ਵਿੱਚ ਇਹਨਾਂ ਦਿਨਾਂ ਵਿੱਚ ਜੋ ਪਰਿਵਰਤਨ ਹੋਵੇਗਾ, ਤੁਹਾਡੇ ਲਈ ਲਾਭ ਦੀ ਸਥਿਤੀ ਬਣਾ ਰਿਹਾ ਹੈ। ਗ੍ਰਹਿ ਪਰਿਵਰਤਨ, ਨਕਸ਼ਤਰਾਂ ਦੀ ਸਥਿਤੀ ਪੂਰਨ ਰੂਪ ਤੋਂ ਤੁਹਾਡੇ ਪੱਖ ਵਿੱਚ ਰਹਿਣ ਵਾਲੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਸੰਬੰਧੀ ਮਤਲਬ ਕਿ ਇਸ ਸਮੇਂ ਵਿੱਚ ਤੁਸੀਂ ਨਿਵੇਸ਼ ਸੰਬੰਧੀ ਜੋ ਵੀ ਯੋਜਨਾਵਾਂ ਬਣਾ ਰਹੇ ਹੋ, ਉਸ 'ਤੇ ਧਿਆਨ ਦਿਓ। ਕੋਈ ਨਿਵੇਸ਼ ਕਰਨਾ ਚਾਹੁੰਦੇ ਹੋ ਤਾਂ ਉਸ ਦੇ ਵਿੱਚ ਤੁਹਾਨੂੰ ਲਾਭ ਮਿਲੇਗਾ। ਇਸ ਸਮੇਂ ਦਾ ਸਦਉਪਯੋਗ ਨਾ ਕਰੋ, ਬਹੁਤ ਹੀ ਚੰਗਾ ਸਮਾਂ ਰਹਿਣ ਵਾਲਾ ਹੈ ਤੁਹਾਡੇ ਲਈ। ਨਾਲ ਹੀ ਨਾਲ ਕਿਸੇ ਸੰਤਾਨ ਦੇ ਇਨਕਮ ਹੋਣ ਦੇ ਨਾਲ ਘਰ ਵਿੱਚ ਖੁਸ਼ੀ ਦਾ ਵਾਤਾਵਰਨ ਰਹੇਗਾ। ਸੰਤਾਨ ਦੀ ਤਰਫ ਤੋਂ ਤੁਹਾਨੂੰ ਕੋਈ ਸੁੱਖ ਮਿਲ ਸਕਦਾ ਹੈ। ਉਹਨਾਂ ਦੇ ਕੈਰੀਅਰ ਸੰਬੰਧੀ ਕੋਈ ਖੁਸ਼ਖਬਰੀ ਤੁਹਾਨੂੰ ਮਿਲ ਸਕਦੀ ਹੈ, ਜਾਂ ਨੌਕਰੀ ਕਰਦੇ ਹੋ ਤਾਂ ਨੌਕਰੀ ਸੰਬੰਧਿਤ ਕੋਈ ਖੁਸ਼ਖਬਰੀ ਤੁਹਾਨੂੰ ਮਿਲ ਸਕਦੀ ਹੈ। ਪੜ੍ਹਾਈ ਦੇ ਸੰਬੰਧਿਤ ਕੋਈ ਖੁਸ਼ਖਬਰੀ ਮਿਲ ਸਕਦੀ ਹੈ। ਤੁਹਾਨੂੰ ਸੰਤਾਨ ਪੱਖ ਤੋਂ ਖੁਸ਼ਖਬਰੀ ਇਸ ਸਮੇਂ ਮਿਲ ਸਕਦੀ ਹੈ। ਅਤੇ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਘਰ ਪਰਿਵਾਰ ਵਿੱਚ ਵਿਆਹ ਜਾਂ ਮੰਗਣੀ ਸੰਬੰਧੀ ਮਾਂਗਲਿਕ ਕੰਮਾਂ ਦੇ ਵਿੱਚ ਇਸ ਸਮੇਂ ਸਮਾਂ ਬਤੀਤ ਹੋਵੇਗਾ। ਨਵਾਂ ਵਾਹਨ ਜਾਂ ਕੋਈ ਮਕਾਨ ਖਰੀਦ ਸਕਦੇ ਹੋ, ਪ੍ਰਾਪਰਟੀ ਖਰੀਦ ਸਕਦੇ ਹੋ। ਇਸ ਸਮੇਂ ਵਿੱਚ ਤੁਹਾਨੂੰ ਲਾਭ ਪਹੁੰਚ ਸਕਦਾ ਹੈ। ਇਹ ਸਮਾਂ ਤੁਹਾਡੇ ਲਈ ਪੂਰਨ ਤੌਰ ਤੇ ਤੁਹਾਡੇ ਪੱਖ ਵਿੱਚ ਹੈ। ਪਿਛਲੇ ਕੁਝ ਸਮੇਂ ਤੋਂ ਰੁਕੇ ਹੋਏ ਕੰਮ ਤੁਹਾਡੇ ਉਹ ਇਸ ਸਮੇਂ ਦੇ ਵਿੱਚ ਪੂਰੇ ਹੋਣਗੇ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਤੁਹਾਡੀ ਤਰੱਕੀ ਦੇਖ ਕੇ, ਤੁਹਾਡੀਆਂ ਸਫਲਤਾਵਾਂ ਨੂੰ ਦੇਖ ਕੇ ਤੁਹਾਡੇ ਦੁਸ਼ਮਣ ਸੜ ਜਾਣਗੇ, ਲੇਕਿਨ ਉਹਨਾਂ ਦੁਸ਼ਮਣਾਂ ਦਾ ਕੋਈ ਵੀ ਦੁਸ਼ਟ ਪ੍ਰਭਾਵ ਤੁਹਾਡੇ ਉੱਪਰ ਨਹੀਂ ਪਵੇਗਾ। ਬੇਝਿਜਕ ਤੁਸੀਂ ਅੱਗੇ ਵਧੋਗੇ ਅਤੇ ਨਾਲ ਹੀ ਨਾਲ ਇਸ ਸਮੇਂ ਤੁਸੀਂ ਜਿੰਨਾ ਸੰਭਵ ਹੋ ਸਕੇ ਗਰੀਬ ਲੋਕਾਂ ਦੀ ਮਦਦ ਕਰੋ, ਓਨਾ ਹੀ ਤੁਹਾਨੂੰ ਲਾਭ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਇਹ ਸਮਾਂ ਤੁਹਾਡੇ ਲਈ ਕਾਮਯਾਬੀ ਦਾ ਸਮਾਂ ਹੈ। ਯੋਜਨਾਬੱਧ ਤਰੀਕੇ ਦੇ ਨਾਲ ਕੋਈ ਵੀ ਕੰਮ ਕਰੋਗੇ ਤਾਂ ਤੁਹਾਨੂੰ ਸਫਲਤਾ ਮਿਲੇਗੀ। ਕਿਸੇ ਰਿਸ਼ਤੇਦਾਰੀ ਦੇ ਵਜ੍ਹਾ ਦੇ ਨਾਲ ਸਮਾਜ ਵਿੱਚ ਤੁਹਾਡਾ ਮਾਣ ਸਨਮਾਨ ਵਧੇਗਾ। ਕੋਈ ਐਸਾ ਕਾਰਜ ਤੁਸੀਂ ਕਰੋਗੇ ਜਿਸ ਨਾਲ ਮਾਣ ਸਨਮਾਨ ਤੁਹਾਡਾ ਬਹੁਤ ਹੀ ਤੁਹਾਡੀ ਤਾਰੀਫ ਹੋਵੇਗੀ। ਇਸ ਸਮੇਂ ਦੇ ਤੁਹਾਡੇ ਕੈਰੀਅਰ ਨੂੰ ਲੈ ਕੇ ਜੇਕਰ ਤੁਸੀਂ ਸੰਘਰਸ਼ ਕਰਦੇ ਹੋ ਤਾਂ ਉਸ ਦੇ ਵਿੱਚ ਤੁਹਾਨੂੰ ਵੱਡੀ ਖੁਸ਼ਖਬਰੀ ਪ੍ਰਾਪਤ ਹੋ ਸਕਦੀ ਹੈ। ਨੌਕਰੀ ਦੇ ਨਾਲ ਸੰਬੰਧਿਤ ਜਾਂ ਪੜ੍ਹਾਈ ਦੇ ਨਾਲ ਸੰਬੰਧਿਤ ਅਤੇ ਨਾਲ ਹੀ ਨਾਲ ਜੋ ਲੋਕ ਬੇਰੁਜ਼ਗਾਰ ਹਨ, ਉਹਨਾਂ ਦੇ ਲਈ ਉਹਨਾਂ ਨੂੰ ਰੁਜ਼ਗਾਰ ਪ੍ਰਾਪਤ ਹੋ ਸਕਦਾ ਹੈ। ਜੋ ਵੀ ਅਵਸਰ ਮਿਲੇ ਉਸ ਨੂੰ ਹੱਥੋਂ ਨਾ ਜਾਣ ਦੇਣਾ। ਆਪਣੇ ਪੂਰੇ ਵਿਸ਼ਵਾਸ ਦੇ ਨਾਲ ਅੱਗੇ ਵਧਦੇ ਜਾਣਾ, ਸਫਲਤਾ ਤੁਹਾਡੇ ਕਦਮ ਚੁੰਮੇਗੀ। ਇਸ ਸਮੇਂ ਤੁਹਾਨੂੰ ਤੁਹਾਡੇ ਜੋ ਵੀ ਕੰਮ ਹਨ, ਉਹਨਾਂ ਨੂੰ ਸੀਕਰਟ ਰੱਖਣਾ ਤੁਹਾਡੇ ਲਈ ਬਹੁਤ ਹੀ ਜ਼ਰੂਰੀ ਹੈ। ਦੋਸਤੋ, ਗੁਪਤ ਤਰੀਕੇ ਦੇ ਨਾਲ ਕੋਈ ਵੀ ਕੰਮ ਕਰੋ, ਕਿਸੇ ਦੇ ਸਾਹਮਣੇ ਆਪਣੀ ਗੱਲ ਨੂੰ ਜ਼ਾਹਿਰ ਨਾ ਕਰੋ। ਇਹ ਤੁਹਾਡੇ ਲਈ ਚੰਗਾ ਹੋਵੇਗਾ ਤਾਂ ਇਸ ਦੇ ਨਾਲ ਤੁਹਾਨੂੰ ਲਾਭ ਵੀ ਮਿਲੇਗਾ। ਤੁਹਾਡੇ ਲਈ ਇਹ ਸਮਾਂ ਚੰਗਾ ਹੈ, ਲੇਕਿਨ ਬਿਨਾਂ ਕਿਸੇ ਨੂੰ ਕੁਝ ਦੱਸੇ ਚੁੱਪਚਾਪ ਤਰੀਕੇ ਦੇ ਨਾਲ ਕੋਈ ਵੀ ਕੰਮ ਸ਼ੁਰੂ ਕਰੋ, ਮਤਲਬ ਕਿ ਕਿਸੇ ਨੂੰ ਵੀ ਦੱਸਣ ਦੀ ਲੋੜ ਨਹੀਂ ਹੈ, ਨਹੀਂ ਤਾਂ ਤੁਹਾਡੇ ਸੀਕਰਟ ਲੀਕ ਹੋ ਸਕਦੇ ਹਨ ਤੇ ਇਸ ਦਾ ਤੁਹਾਨੂੰ ਫਾਇਦਾ ਨਹੀਂ ਹੋਵੇਗਾ। ਬਹੁਤ ਹੀ ਚੰਗਾ ਸਮਾਂ ਰਹੇਗਾ। ਵੈਸੇ ਤਾਂ ਜੋ ਵੀ ਕੰਮ ਕਰੋਗੇ ਉਸ ਦੇ ਵਿੱਚ ਤੁਹਾਨੂੰ ਸਫਲਤਾ ਮਿਲੇਗੀ, ਸਫਲਤਾ ਤੁਹਾਡੇ ਕਦਮ ਚੁੰਮੇਗੀ। ਇਸ ਸਮੇਂ ਸਫਲਤਾਵਾਂ ਦੇ ਝੰਡੇ ਗੱਡ ਦਿਓਗੇ ਅਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਕੋਈ ਵੀ ਕੰਮ ਕਰੋਗੇ ਤਾਂ ਉਸ ਨੂੰ ਤੁਸੀਂ ਮਨ ਲਗਾ ਕੇ ਕਰੋ ਤਾਂ ਤੁਹਾਨੂੰ ਇਸ ਦਾ ਲਾਭ ਹੋਵੇਗਾ। ਗੁੱਸੇ ਦੇ ਵਿੱਚ ਕੋਈ ਵੀ ਕੰਮ ਨਾ ਕਰੋ, ਸਫਲਤਾ ਨਹੀਂ ਤਾਂ ਤੁਹਾਡੇ ਬਣਦੇ ਹੋਏ ਕੰਮ ਵੀ ਵਿਗੜ ਸਕਦੇ ਹਨ। ਨਹੀਂ ਤਾਂ ਤੁਹਾਡਾ ਗਲਤ ਵਿਹਾਰ ਤੁਹਾਡੇ ਬਣੇ ਹੋਏ ਕੰਮਾਂ ਨੂੰ ਵਿਗਾੜ ਸਕਦਾ ਹੈ। ਤੁਹਾਡੀ ਇਹੋ ਹੀ ਕਮਜ਼ੋਰੀ ਹੈ ਕਿ ਤੁਸੀਂ ਗੁੱਸੇ ਦੇ ਵਿੱਚ ਜਲਦੀ ਆ ਜਾਂਦੇ ਹੋ। ਇਸ ਗੱਲ ਦਾ ਖਾਸ ਧਿਆਨ ਰੱਖੋ ਕਿ ਤੁਸੀਂ ਗੁੱਸੇ ਵਿੱਚ ਨਹੀਂ ਆਉਣਾ, ਗਲਤ ਬਾਣੀ ਦਾ ਪ੍ਰਯੋਗ ਨਹੀਂ ਕਰਨਾ। ਨਾਲ ਹੀ ਨਾਲ ਇਹ ਵੀ ਦੱਸ ਦਈਏ ਕਿ ਕਿਸੇ ਨੂੰ ਪੈਸਾ ਦਿੱਤਾ ਹੈ ਤਾਂ ਇਸ ਸਮੇਂ ਪੈਸੇ ਦਾ ਲੈਣ ਦੇਣ, ਇਸ ਗੱਲ ਦਾ ਵੀ ਧਿਆਨ ਰੱਖੋ ਕਿ ਜੇਕਰ ਕਿਸੇ ਨੂੰ ਪੈਸਾ ਦਿੱਤਾ ਹੈ ਤਾਂ ਇਸ ਸਮੇਂ ਤੇ ਪੈਸੇ ਦਾ ਲੈਣ ਦੇਣ ਕਰਦੇ ਸਮੇਂ ਸਾਵਧਾਨੀ ਵਰਤਣੀ ਜ਼ਰੂਰੀ ਹੈ।
ਕਿਉਂਕਿ ਇਹ ਸਮਾਂ ਨਿਸ਼ਚਿਤ ਤੌਰ ਤੇ ਪੈਸਾ ਤੁਹਾਡੇ ਮਿਲਣ ਵਾਲਾ ਹੈ। ਵੈਸੇ ਤਾਂ ਕੋਸ਼ਿਸ਼ ਕਰੋ ਕਿ ਕਿਸੇ ਨੂੰ ਪੈਸਾ ਉਧਾਰ ਨਾ ਦਿਓ ਤਾਂ ਚੰਗਾ ਰਹੇਗਾ। ਕੋਈ ਐਸੀ ਮਜਬੂਰੀ ਪੈ ਜਾਵੇ ਤਾਂ ਪੈਸਾ ਦੇਣਾ ਪਵੇ ਤਾਂ ਉਹ ਵੱਖਰੀ ਗੱਲ ਹੈ, ਲੇਕਿਨ ਕੋਸ਼ਿਸ਼ ਕਰੋ ਕਿ ਕਿਸੇ ਨੂੰ ਵੀ ਪੈਸਾ ਉਧਾਰ ਨਾ ਦਿਓ, ਨਹੀਂ ਤਾਂ ਤੁਹਾਡਾ ਪੈਸਾ ਫਸ ਸਕਦਾ ਹੈ। ਬਹੁਤ ਹੀ ਸੋਚ ਸਮਝ ਕੇ ਪੈਸਾ ਨਿਵੇਸ਼ ਕਰੋ। ਸਭ ਤੋਂ ਵੱਡੀ ਗੱਲ ਇਹ ਦੱਸ ਦਈਏ ਕਿ ਘਰ ਦੇ ਵੱਡੇ ਬਜ਼ੁਰਗਾਂ ਦੀ ਸੇਵਾ ਸੰਬੰਧੀ ਕੋਈ ਵੀ ਆਲਸ ਨਾ ਰੱਖੋ, ਉਹਨਾਂ ਦੀ ਸੇਵਾ ਕਰੋ ਤੇ ਵੱਡੇ ਬਜ਼ੁਰਗਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ, ਤੁਹਾਨੂੰ ਇਸ ਦੇ ਨਾਲ ਲਾਭ ਮਿਲੇਗਾ। ਅਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਪ੍ਰੇਮ ਸੰਬੰਧੀ ਵਿਆਹੁਤਾ ਜੀਵਨ ਦੇ ਲਈ ਇਹ ਸਮਾਂ ਚੰਗਾ ਹੈ, ਜਿਸ ਨਾਲ ਮਨ ਪ੍ਰਸੰਨ ਰਹੇਗਾ। ਪ੍ਰੇਮ ਸੰਬੰਧਾਂ ਵਿੱਚ ਬਹੁਤ ਹੀ ਚੰਗਾ ਸਮਾਂ ਹੈ। ਪਤੀ ਪਤਨੀ ਦੇ ਵਿੱਚ ਜੇਕਰ ਕੋਈ ਨੋਕ ਝੋਕ ਚੱਲ ਰਹੀ ਹੈ ਤਾਂ ਉਹ ਦੂਰ ਹੋਵੇਗੀ। ਪ੍ਰੇਮ ਸੰਬੰਧਾਂ ਵਿੱਚ ਮਧੁਰਤਾ ਆਵੇਗੀ। ਤੁਹਾਨੂੰ ਦੱਸ ਦਈਏ ਕਿ ਬਹੁਤ ਹੀ ਜ਼ਿਆਦਾ ਜੀਵਨ ਸਾਥੀ ਦੇ ਨਾਲ ਕੁਝ ਤਕਰਾਰ ਕਰ ਸਕਦੇ ਹੋ। ਮਾਹੌਲ ਤੁਹਾਡਾ ਖੁਸ਼ੀਨੁਮਾ ਬਣ ਸਕਦਾ ਹੈ। ਮਨੋਰੰਜਨ, ਉਪਹਾਰ ਸੰਬੰਧੀ ਕਾਰਜ ਤੁਸੀਂ ਕਰ ਸਕਦੇ ਹੋ। ਇਸ ਪ੍ਰੇਮ ਸੰਬੰਧਾਂ ਵਿੱਚ ਜੀਵਨ ਤੁਹਾਡੇ ਤੇ ਮਧੁਰਤਾ ਬਣੀ ਰਹੇਗੀ। ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਰਹੇਗਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕੈਰੀਅਰ ਸੰਬੰਧੀ, ਵਪਾਰ ਬਿਜ਼ਨਸ ਸੰਬੰਧੀ ਚਰਚਾ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜੋ ਲੋਕ ਨੌਕਰੀ ਕਰਦੇ ਹਨ, ਨੌਕਰੀ ਕਰਦੇ ਸਮੇਂ ਉਹਨਾਂ ਨੂੰ ਕੁਝ ਸਾਵਧਾਨੀਆਂ ਵਰਤਣੀਆਂ ਹੋਣਗੀਆਂ। ਇਸ ਸਮੇਂ ਤੁਹਾਡਾ ਕੋਈ ਸੀਕਰਟ ਲੀਕ ਕਰ ਸਕਦਾ ਹੈ, ਇੱਧਰ ਉੱਧਰ ਕਰ ਸਕਦਾ ਹੈ, ਜਿਸ ਦੇ ਨਾਲ ਤੁਹਾਨੂੰ ਨੀਚਾ ਦਿਖਾ ਸਕਦਾ ਹੈ। ਸਾਵਧਾਨ ਰਹਿਣਾ ਹੈ ਕਿ ਬੇਸ਼ਰਤੇ ਤੁਸੀਂ ਨੌਕਰੀ ਪੇਸ਼ਾ ਵਿਅਕਤੀ ਹੋ, ਕੰਮ ਜ਼ਿਆਦਾ ਹੈ, ਫਿਰ ਵੀ ਤੁਸੀਂ ਧਿਆਨ ਰੱਖੋ, ਕਿਉਂਕਿ ਕੰਮ ਤੇ ਧਿਆਨ ਜ਼ਿਆਦਾ ਰੱਖਣਾ ਹੈ। ਕਿਸੇ ਦੇ ਵੀ ਬਹਿਕਾਵੇ ਦੇ ਵਿੱਚ ਨਹੀਂ ਆਉਣਾ। ਨੌਕਰੀ ਸੰਬੰਧੀ ਕੰਮਾਂ ਦੇ ਵਿੱਚ ਇਸ ਸਮੇਂ ਤਰੱਕੀ ਦੇ ਵੀ ਯੋਗ ਬਣ ਰਹੇ ਹਨ। ਮਹੱਤਵਪੂਰਨ ਸਮਾਂ ਹੈ। ਜੋ ਲੋਕ ਸਰਕਾਰੀ ਨੌਕਰੀ ਕਰਦੇ ਹਨ ਜਾਂ ਸਥਾਨ ਪਰਿਵਰਤਨ ਜੋ ਵੀ ਚਾਹੁੰਦੇ ਹਨ, ਤਬਦੀਲੀ ਉਹਨਾਂ ਦੀ ਹੋ ਜਾਵੇ ਤਾਂ ਉਹ ਇਸ ਸਮੇਂ ਹੋ ਸਕਦੀ ਹੈ। ਇਸ ਸਮੇਂ ਵਿੱਚ ਤੁਹਾਨੂੰ ਕੋਈ ਵੱਡਾ ਆਰਡਰ ਤੁਹਾਨੂੰ ਮਿਲ ਸਕਦਾ ਹੈ। ਇਸ ਸਮੇਂ ਉਸ ਦਾ ਲਾਭ ਤੁਹਾਨੂੰ ਮਿਲ ਸਕਦਾ ਹੈ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਜੋ ਤੁਹਾਡੇ ਕਾਰਜਸਥਲ ਸਹੀ ਕਰਮਚਾਰੀ ਹਨ, ਉਹਨਾਂ 'ਤੇ ਭਰੋਸਾ ਕਰਨਾ ਵੀ, ਗਤੀਵਿਧੀਆਂ ਤੇ ਉਹਨਾਂ ਦੀ ਤੇ ਨਜ਼ਰ ਰੱਖੋ। ਵਾਹਨ ਚਲਾਉਂਦੇ ਸਮੇਂ ਤੁਸੀਂ ਧਿਆਨ ਰੱਖਣਾ ਹੈ, ਨਹੀਂ ਤਾਂ ਦੁਰਘਟਨਾ ਵੀ ਹੋ ਸਕਦੀ ਹੈ। ਸਮਾਂ ਤੁਹਾਡੇ ਲਈ ਸਫਲਤਾ ਦਿਲਵਾਉਣ ਵਾਲਾ ਹੈ, ਬਹੁਤ ਚੰਗਾ ਸਮਾਂ ਹੈ। ਕਾਰਜ ਖੇਤਰ ਵਿੱਚ ਪਰਿਵਰਤਨ ਹੋਵੇਗਾ, ਗਤੀਵਿਧੀਆਂ ਵੱਲ ਧਿਆਨ ਦਿਓ, ਗੁੱਸੇ ਤੇ ਕੰਟਰੋਲ ਕਰੋ। ਘਰ ਪਰਿਵਾਰ ਦੀਆਂ ਗੱਲਾਂ ਨੂੰ ਛੱਡ ਕੇ ਆਪਣੇ ਆਪ ਤੇ ਧਿਆਨ ਕੇਂਦਰਿਤ ਕਰੋ, ਸਫਲਤਾ ਤੁਹਾਨੂੰ ਜ਼ਰੂਰ ਮਿਲੇਗੀ। ਜੋ ਵੀ ਕੰਮ ਕਰੋਗੇ ਉਸ ਦੇ ਵਿੱਚ ਤੁਹਾਨੂੰ ਧਿਆਨ ਕੇਂਦਰਿਤ ਕਰਨਾ ਹੋਵੇਗਾ। ਗਲਤ ਸੰਗਤ ਦਾ ਸਾਥ ਛੱਡ ਦਿਓ।
ਜਿਵੇਂ ਕਿ ਤੁਸੀਂ ਪਿਛਲੇ ਕੁਝ ਵੀਡੀਓ ਵਿੱਚ ਤੁਹਾਨੂੰ ਦੱਸਿਆ ਹੈ ਕਿ ਕੋਈ ਗਲਤ ਸੰਗਤ ਹੈ ਤਾਂ ਉਸ ਦਾ ਸਾਥ ਛੱਡ ਦਿਓ, ਫਿਰ ਹੀ ਤੁਹਾਨੂੰ ਸਫਲਤਾ ਮਿਲੇਗੀ ਤੇ ਆਪਣੀ ਸਿਹਤ ਦਾ ਖਾਸ ਤੌਰ ਤੇ ਧਿਆਨ ਰੱਖੋ। ਦੋਸਤੋ, ਇਹ ਸੀ ਸਾਡੀ ਅੱਜ ਦੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।